ਹਾਂਜੀ, ਸਤਿਕਾਰਯੋਗ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪੱਪੂ ਭਾਈ ਕਰਿਓ ਹਮਾਰੇ ਜੀ।
ਹਾਂਜੀ ਜੀ।
ਦਿਖਾ ਦਿਓ ਪੋਡੇ ਦਿਖਾ ਤੂੰ ਵੀ ਮਰਜ਼ੀ ਮੁੰਜਰਾਂ ਚੁੱਕ ਕੇ।
ਆ ਪਈਆਂ, ਆ ਸਾਹਮਣੇ ਦੇਖ।
ਇਹ ਮੁੰਡਾ ਸਾਡਾ ਵੀਰ ਪ੍ਰਧਾਨ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਮੇਰਾ ਵੀਰ ਵੱਢਣ ਆਇਆ ਤੇ ਅਸੀਂ ਉਹਨੂੰ ਕਹਿਣ ਯਾਰ ਤੂੰ ਥੋੜੀ ਜਿਹੀ ਕੱਛ ਦੇ ਥੱਲੇ ਉੱਤੇ ਦੱਸਿਆ ਵੀ ਭਾਜੀ ਮੇਰਾ ਕੋਈ ਕਸੂਰ ਨਹੀਂ, ਸਾਰੀਆਂ ਹੀ ਮੁੰਜਰਾਂ ਥੱਲੇ ਡਿੱਗ ਗਈਆਂ ਕਿਉਂਕਿ ਲੇਟ ਹੋਣ ਦੇ ਨਾਲ।
ਥੱਲੇ ਡਿੱਗੀਆਂ ਪੈ ਟੁੱਟ ਗਏ।
ਭੋਡੇ ਭਾਈ ਇੱਧਰ ਮਰਜ਼ੀ ਭਾਈ।
ਆਹ ਵੇਖ ਕਿੰਨੀਆਂ।
ਬੱਲੇ ਬੱਲੇ, ਇਹ ਘੱਟ ਤੋਂ ਘੱਟ ਵੀ ਕਿਸਾਨ ਦਾ ਨੁਕਸਾਨ।
ਆਹ ਪੁਰਾਣੀਆਂ ਮੁੰਜਰਾਂ ਵਾ, ਪੁਰਾਣੀਆਂ।
ਬਹੁਤ ਜ਼ਿਆਦਾ। ਤੋਤਾ ਇਹਨੂੰ ਟੋਕਾ ਕਹਿੰਦੇ ਨਾ, ਟੋਕਾ। ਉੱਲੀ ਵੀ ਲੱਗ ਗਈ ਜਿਵੇਂ ਲੋ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਚਲੋ ਪ੍ਰਮਾਤਮਾ ਪਰਿਵਾਰ ਤੇ ਸੁੱਖ ਸ਼ਾਂਤੀ ਰੱਖੇ।
ਆਹ ਵੇਖ ਨਾ।
ਆਹ ਦੇਖੋ ਜੀ, ਆਹ ਮੁੰਜਰਾਂ ਜੀ, ਇਹ ਪਈਆਂ ਟੋਕੇ
ਆਹ ਵੇਖ, ਇੱਧਰ ਦਿਖਾ ਲਾਗੇ ਕਰਕੇ। ਆਹ ਵੇਖ, ਇਦਾਂ ਜੀ ਥੱਲੇ ਡਿੱਗਿਆ ਪਿਆ ਕੰਮ।
ਆਹ ਵੇਖ, ਇੱਥੇ ਲਿਆ।
ਅਜੇ ਵੱਢਣ ਤੋਂ ਪਹਿਲਾਂ ਭਾ ਚਲ ਗਿਆ ਆਈ। ਇਹਨੂੰ ਕਹਿੰਦੇ ਜੇ ਜ਼ਿਮੀਦਾਰ ਨੂੰ ਕੁਦਰਤੀ ਮਾਰ ਤੇ ਸਰਕਾਰ ਦੀ ਮਾਰ। ਆਹ ਸਰਕਾਰ ਦੀ ਮਾਰ ਤਾਂ ਅਸੀਂ ਸਵੇਰੇ ਵੇਖਣੀ ਆ, ਜੇ ਨਾ ਗਿਆ ਜਾਇਆ ਗਿਆ ਨਾ ਸਾਡੇ ਕੋਲੋਂ ਸਵੇਰੇ ਗੁਰਦਾਸਪੁਰ ਤੇ ਪੁਰਾਣਾ ਸਾਲਾ ਜਾਮ ਕਰਕੇ ਮੈਂ ਸਵੇਰੇ ਚੁਕਾਉਣਾ ਝੋਨਾ, ਦੇਖੀ ਜਾਏ।